ਸਰ, ਇਹ ਕਿਸ ਤਰ੍ਹਾਂ ਦਾ ਅਭਿਆਨ ਸੀ ਔਰ ਕਿੰਨੇ ਕੁ ਲੋਕ ਫੜੇ ਨੇ ਜੀ?
ਜੈ ਹਿੰਦ ਜੀ ਸਾਰਿਆਂ ਨੂੰ। ਤੇ ਮਾਣਯੋਗ ਐਸਐਸਪੀ ਫਾਜ਼ਿਲਕਾ ਡਾਕਟਰ ਪ੍ਰਗਿਆ ਜੈਨ ਦੀ ਅਗਵਾਈ ਹੇਠ ਅ, ਜਿਹੜਾ ਹੈਗਾ ਲਗਾਤਾਰ ਕਾਸੋ ਆਪਰੇਸ਼ਨ ਹੈਗੇ ਜਿਹੜੇ ਉਹ ਵੱਖ-ਵੱਖ ਏਰੀਆਜ਼ ਦੇ ਵਿੱਚ ਫਾਜ਼ਿਲਕਾ ਵਿੱਚ ਕੀਤੇ ਜਾ ਰਹੇ ਨੇ। ਇਸੇ ਦੇ ਹੀ ਅਧੀਨ ਸਾਡੀ ਪੁਲਿਸ ਸਟੇਸ਼ਨ ਖੂਈਆਂ ਸਰਵਰ ਅਧੀਨ ਪੈਂਦੇ ਪਿੰਡ ਪੰਜਕੋਸੀ ਅਤੇ ਉਸ ਤੋਂ ਆਲੇ ਦੁਆਲੇ ਜਿਹੜੀਆਂ ਹੋਰ ਢਾਣੀਆਂ ਨੇ, ਉਹਨਾਂ ਦੇ ਵਿੱਚ ਜਿਹੜਾ ਹੈਗਾ ਕਾਸੋ ਆਪਰੇਸ਼ਨ ਕੀਤਾ ਗਿਆ। ਇਸ ਕਾਸੋ ਆਪਰੇਸ਼ਨ ਦੇ ਵਿੱਚ ਸਬ ਡਿਵੀਜ਼ਨ ਅਬੋਹਰ ਦੀ ਇਹ ਸਾਰੀ ਫੋਰਸ ਪਲੱਸ ਬੀਐਸਐਫ ਦੇ ਜਵਾਨ ਤੇ ਉਸ ਤੋਂ ਇਲਾਵਾ ਜਿਹੜੀ ਕਿਊਆਰਟੀ ਜਿਹੜੀ ਸਪੈਸ਼ਲ ਤੌਰ ਤੇ ਇਹਦੇ- ਇਸ ਦੇ ਵਿੱਚ ਲਗਾਈ ਗਈ। ਇਸ ਦੇ ਵਿੱਚ ਟਾਰਗੇਟਡ ਜਿਹੜੀਆਂ ਹੈਗੀਆਂ ਰੇਡਸ ਜਿਹੜੀਆਂ ਕੰਡਕਟ ਕੀਤੀਆਂ ਗਈਆਂ, ਜਿਸ ਦੇ ਵਿੱਚ ਸਾਡੇ ਇੱਕ ਉੱਥੇ ਮੁਕੱਦਮਾ ਨੰਬਰ ਸੈਂਤੀ ਦਰਜ ਹੋਇਆ ਸੀ ਖੂਈਆਂ ਸਰਵਰ ਦੇ ਵਿੱਚ, ਜਿਸ ਵਿੱਚ ਅ, ਜਿਹੜੇ ਦੋਸ਼ੀ ਸੀਗੇ ਇਸ ਏਰੀਆਜ਼ ਦੇ ਵਾਂਟਡ ਸੀਗੇ, ਉਹਨਾਂ ਉੱਤੇ ਵੀ ਰੇਡਸ ਕੀਤੀਆਂ ਗਈਆਂ ਤੇ ਇਹਦੇ ਵਿੱਚ ਸਾਨੂੰ ਸਫਲਤਾ ਹਾਸਲ ਹੋਈ। ਅਸੀਂ ਜਿਹੜੇ ਹੈਗੇ ਚਾਰ ਬੰਦੇ ਜਿਹੜੇ ਕਿ ਇਸ ਮੁਕੱਦਮੇ ਵਿੱਚ ਲੋੜੀਂਦੇ ਸਨ, ਉਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਤੇ ਇਸ ਤੋਂ ਇਲਾਵਾ ਜਿਹੜਾ ਉਹ ਕਾਸੋ ਆਪਰੇਸ਼ਨ ਦੇ ਦੌਰਾਨ ਤਿੰਨ ਹੋਰ ਸ਼ੱਕੀ ਪੁਰਸ਼ਾਂ ਤੇ ਜਿਹੜੀ ਹੈਗੀ ਆ ਉਹਨਾਂ ਤੇ ਉਹਨਾਂ ਦੀ ਅ, ਬੰਦੀ ਪਾਈ ਗਈ ਸ਼ੱਕੀ ਹਾਲਾਤਾਂ ਵਿੱਚ ਪਾਏ ਜਾਣ ਦੇ। ਸੋ ਇਸ ਤਰ੍ਹਾਂ ਦੇ ਜਿਹੜੇ ਕਾਸੋ ਆਪਰੇਸ਼ਨ ਨੇ ਟਾਰਗੇਟਡ, ਇਹ ਅੱਗੇ ਵੀ ਜਾਰੀ ਰਹਿਣਗੇ।